ਅਗਲੀ ਗੱਲ ਕਰੀਏ Real ਆਈਡੀ ਦੀ। ਰੀਅਲ Real ਆਈਡੀ ਨੂੰ ਲੈ ਕੇ ਆਪਾਂ ਲੰਘੇ ਦਿਨਾਂ ਦੇ ਵਿੱਚ ਕਿਹੜੇ ਬਦਲਾਅ ਕੀਤੇ ਗਏ ਨੇ, ਉਹਦੀ ਲੋੜ ਕਿੱਥੇ-ਕਿੱਥੇ ਹੈ ਤੇ ਕਿਉਂ ਤੁਹਾਨੂੰ ਜ਼ਰੂਰੀ ਹੈ, ਇਹਦੇ ਬਾਬਤ ਆਪਾਂ ਪ੍ਰੋਗਰਾਮ ਦੇ ਵਿੱਚ ਦੱਸਿਆ ਸੀਗਾ। ਹੁਣ Real ਆਈਡੀ ਨੂੰ ਲੈ ਕੇ ਜਿਹੜੇ ਅਮਰੀਕਨ ਨੇ ਉਹ ਬਹੁਤ ਜ਼ਿਆਦਾ ਸਟਰਗਲ ਕਰ ਰਹੇ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਅ, ਜੇ- ਜਿਹੜੇ ਆਨਲਾਈਨ ਕਰਾਉਣਾ ਚਾਹੁੰਦੇ ਨੇ ਜਾਂ apply ਕਰਨਾ ਚਾਹੁੰਦੇ ਨੇ, ਉਹ ਕਹਿੰਦੇ ਕਿ ਅਸੀਂ ਰਾਤਾਂ ਨੂੰ ਜਾਗ ਕੇ ਵੀ ਜਿਹੜਾ ਲੌਗਡ ਇਨ ਕੀਤਾ, ਪਰ ਫਿਰ ਵੀ ਨਹੀਂ ਸਾਨੂੰ ਅ, ਸਫਲਤਾ ਹਾਸਲ ਹੋਈ। ਕਈ ਕਹਿੰਦੇ ਕਿ ਸਾਨੂੰ ਇੱਕ ਦਿਨ ਵੀ ਡੀਐਮਵੀ ਨਹੀਂ ਮਿਲਿਆ ਤੇ ਫਿਰ ਅਸੀਂ ਅਗਲੇ ਹੋਰ ਆਫਿਸ ਗਏ, ਉੱਥੇ ਵੀ ਸਾਡੀ ਗੱਲ ਜਿਹੜੀ ਹੈ ਨਹੀਂ ਬਣੀ। ਬਹੁਤ ਸਾਰੇ ਲੋਕ ਨੇ ਜਿਹੜੇ ਕਿ ਹੁਣ Real ਆਈਡੀ ਜਿਹੜਾ ਫੈਡਰਲੀ ਰਿਕੋਗਨਾਈਜ਼ਡ ਜਿਹੜਾ ਡਾਕੂਮੈਂਟ ਮੰਨਿਆ ਜਾਂਦਾ ਤੇ ਜੇ ਤੁਸੀਂ ਡੋਮੈਸਟਿਕ ਫਲਾਈਟਸ ਦੇ ਵਿੱਚੋਂ ਜਾਂ ਹੋਰ ਕਿਤੇ ਤੁਸੀਂ ਜਾਣਾ ਤਾਂ ਉਹ ਇੱਕ ਅਜਿਹਾ ਡਾਕੂਮੈਂਟ ਹੈ ਜਿੱਥੋਂ ਤੁ- ਤੁਹਾਡੀ ਪਛਾਣ ਕੀਤੀ ਜਾ ਸਕਦੀ ਜੇ ਜਿਹੜਾ ਜ਼ਰੂਰੀ ਕੀਤਾ ਗਿਆ ਇਸ ਟਾਈਮ। ਇਸ ਟਾਈਮ ਦੱਸਦੇ ਆ ਕਿ ਜਿਹੜੇ ਨਿਊ ਜਰਸੀ ਦੇ ਲੋਕ ਨੇ, ਜਿੱਥੇ ਸਤਾਰਾਂ ਪਰਸੈਂਟ ਲੋਕਾਂ ਕੋਲੇ ਸਟੇਟ ਇਸ਼ੂ ਆਈਡੀ ਹੈ ਤੇ Real ਆਈਡੀ ਜਿਹੜੀ ਉਹ ਤਾਂ ਬਹੁਤ ਘੱਟ ਲੋਕਾਂ ਕੋਲੇ ਹੈ। ਸੀਬੀਐਸ ਦੀ ਇੱਕ ਨਿਊਯਾਰਕ ਟਾਈਮਜ਼ ਨੇ ਇੱਕ ਰਿਪੋਰਟ ਛਾਪੀ, ਉਹਦੇ ਵਿੱਚ ਉਹਨਾਂ ਨੇ ਹਵਾਲਾ ਦਿੱਤਾ ਸੀਬੀਐਸ ਨਿਊਜ਼ ਦਾ। ਉਹ ਕਹਿੰਦੇ ਕਿ ਇਹ ਦੱਸਿਆ ਜਾ ਰਿਹਾ ਕਿ ਬਹੁਤ ਸਾਰੇ ਲੋਕ ਜਿਹੜਾ ਇਹਦੇ ਲਈ apply ਨਹੀਂ ਕਰਦੇ, ਪਰ ਹੁਣ ਉਹਨਾਂ ਨੂੰ ਖਿੱਚ ਪਈ ਹੋਈ ਆ, ਹੁਣ ਉਹਨਾਂ ਨੂੰ ਕਾਹਲ ਹੋਈ ਪਈ ਆ, ਹੁਣ ਉਹਨਾਂ ਨੂੰ ਇਸ ਗੱਲ ਦੀ ਜਿਹੜੀ ਆ ਉਹ ਲੋੜੋਂ ਜ਼ਿਆਦਾ ਉਹ ਤੇਜ਼ੀ ਦਿਖਾ ਰਹੇ ਨੇ ਕਿ ਉਹਨਾਂ ਨੂੰ ਕਦੋਂ Real ਆਈਡੀ ਮਿਲੂਗੀ। ਮੈਲਿਸਾ ਸੁਜ਼ੂਕੋ ਨੇ, ਜਿਹੜੇ ਕਿ ਛੱਬੀ ਸਾਲ ਦੇ ਨੇ, ਨਿਊਟਲੇ ਨਿਊ ਜਰਸੀ ਦੇ ਰਹਿਣ ਵਾਲੇ ਨੇ, ਉਹ ਕਹਿੰਦੇ ਕਿ ਮੈਂ ਅੱਧੀ ਰਾਤ ਤੱਕ ਟਰਾਈ ਕਰਦੀ ਰਹੀ ਤੇ ਉਸ ਤੋਂ ਬਾਅਦ ਕਹਿੰਦੇ ਕਿ ਅ, ਮੇਰਾ ਇੱਕ ਦੋਸਤ ਆ ਤੇ ਉਹ ਉਹਦੀ ਕਹਿੰਦੇ ਏਜੰਸੀ ਹੈ, ਕੋਈ ਵੈਬਸਾਈਟ ਦੇ ਉੱਤੇ ਉਹ ਕੰਮ ਕਰਦਾ। ਕਹਿੰਦੇ ਕਿ ਮਿਡਨਾਈਟ ਮੈਨੂੰ ਚਾਂਸ ਮਿਲਿਆ ਕਿ ਮੈਂ ਲੌਗ ਜਿਹੜਾ ਲੌਗਡ ਇਨ ਕੀਤਾ ਮਿਡਨਾਈਟ ਦੇ ਵਿੱਚ ਤੇ ਉਸ ਤੋਂ ਬਾਅਦ ਮੈਂ ਇਹਦੇ ਲਈ apply ਕੀਤਾ ਤੇ ਉਸ ਤੋਂ ਬਾਅਦ ਅਪਾਇੰਟਮੈਂਟ ਜਿਹੜੀ ਆ ਹਾਸਲ ਹੋਈ। ਇਸ ਟਾਈਮ ਹਾਲਾਤ ਇਹ ਬਣੇ ਹੋਏ ਨੇ ਕਿ ਲੋਕਾਂ ਨੂੰ ਅਪਾਇੰਟਮੈਂਟਸ ਨਹੀਂ ਮਿਲ ਰਹੀਆਂ। ਅ, ਜਿਹੜੀਆਂ ਮੋਟਰ ਵਹੀਕਲ ਦੇ ਆਫਿਸਸ ਨੇ ਉਹਨਾਂ ਉਹ ਇਸ ਟਾਈਮ ਖੱਚੋ ਖੱਚ ਭਰੇ ਹੋਏ ਨੇ ਨਿਊਯਾਰਕ ਦੇ ਵਿੱਚ ਖਾਸ ਕਰਕੇ। ਇੱਥੇ ਤਰਤਾਲੀ ਪਰਸੈਂਟ ਲੋਕਾਂ ਕੋਲੇ ਸਟੇਟ ਇਸ਼ੂ ਆਈਡੀ ਕਾਰਡ ਆ, Real ਆਈਡੀ ਬਹੁਤ ਘੱਟ ਲੋਕਾਂ ਕੋਲੇ ਆ। ਮੇਨ ਦੇ ਵਿੱਚ ਸਤਾਈ ਪਰਸੈਂਟ ਲੋਕ ਨੇ ਜਿੱਥੇ Real ਆਈਡੀ ਆ। ਪੈਂਸਿਲਵੇਨੀਆ ਜਾਂ ਹੋਰ ਅਜਿਹੀਆਂ ਬਹੁਤ ਸਾਰੀਆਂ, ਕਹਿੰਦੇ ਕਿ ਤੀਹ ਸਟੇਟਾਂ ਨੇ ਜਿੱਥੇ ਕਦੇ ਲੋਕਾਂ ਨੇ ਇਹਨੂੰ ਗ- ਗੰਭੀਰਤਾ ਦੇ ਨਾਲ ਲਿਆ ਹੀ ਨਹੀਂਗਾ, ਕਦੇ ਇਹਦੇ ਉੱਤੇ ਕੋਈ ਤ- ਜਿਹੜੀ ਹੈ ਤਵੱਕੋ ਕੀਤੀ ਨਹੀਂ ਜਾਂ ਇਸ ਤਵੱਜੋ ਨਹੀਂ ਦਿੱਤੀ ਕਿ Real ਆਈਡੀ ਵੀ ਕੋਈ ਇਸ ਤਰ੍ਹਾਂ ਦਾ ਕੋਈ ਡਾਕੂਮੈਂਟ ਆ ਜਿਹੜਾ ਤੁਹਾਨੂੰ ਲੈ ਲੈਣਾ ਚਾਹੀਦਾ। ਸੱਤਰ ਪਰਸੈਂਟ ਲੋਕ ਕਹਿੰਦੇ ਕਿ ਇਹ ਕੰਪਲੇਂਟ ਕਰ ਰਹੇ ਨੇ ਕਿ Real ਆਈਡੀ ਹੁਣੇ ਜ਼ਰੂਰੀ ਕੀਤੀ ਗਈ ਹੈ ਤੇ ਤੀਹ ਸਟੇਟਾਂ ਦੇ ਵਿੱਚ ਲੋਕਾਂ ਨੂੰ ਇਸ ਨੂੰ ਹਾਸਲ ਕਰਨ ਦੇ ਲਈ ਹੁਣ ਜਦੋਜਹਿਦ ਕਰਨੀ ਪੈ ਰਹੀ ਹੈ। ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਲੋਕਾਂ ਨੂੰ ਇਹ ਹੈ ਕਿ ਹੁਣ ਕਿਵੇਂ ਨਾ ਕਿਵੇਂ ਆਪਾਂ ਜਿਹੜਾ ਇਹਨੂੰ ਹਾਸਲ ਕਰ ਲਈਏ। ਨਿਊ ਜਰਸੀ ਨੇ ਹਾਲੀਆ ਹੀ ਕੁਝ ਦਿਨਾਂ ਦੇ ਵਿੱਚ ਤੇਈ ਹਜ਼ਾਰ ਨਵੀਆਂ Real ਆਈਡੀ ਜਿਹੜੀਆਂ ਨੇ ਉਹ ਇਸ਼ੂ ਕੀਤੀਆਂ ਨੇ ਇੱਕ ਹਫ਼ਤੇ ਦੇ ਵਿੱਚ, ਪਰ ਉਹ ਕਹਿੰਦੇ ਕਿ ਹੁਣ ਲਗਾਤਾਰ ਹਜ਼ਾਰਾਂ ਐਪਲੀਕੇਸ਼ਨ ਆ ਰਹੀਆਂ ਨੇ ਜਾਂ ਅਪਾਇੰਟਮੈਂਟਸ ਮੰਗੀਆਂ ਜਾ ਰਹੀਆਂ ਨੇ ਆਨਲਾਈਨ ਆ ਕੇ, ਜਿਹੜੀਆਂ ਕਿ ਆਨਲਾਈਨ ਸਕੇਜੂਲਿੰਗ ਜਿਹੜਾ ਇਹਨਾਂ ਦਾ ਟੂਲ ਆ ਉਹ ਵੀ ਜਵਾਬ ਦੇ ਗਿਆ। ਐਮਰਜੈਂਸੀ ਇਹਨਾਂ ਇਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਕਿ ਅਸੀਂ Real ਆਈਡੀ ਨੂੰ ਐਮਰਜੈਂਸੀ ਇਸ਼ੂਐਂਸ ਜਿਹੜਾ ਪ੍ਰੋਗਰਾਮ ਆ ਉਹਦੇ ਤਹਿਤ ਹੁਣ ਜਿਹੜੀ ਆ ਉਹ ਤੁਹਾਨੂੰ ਦੇ ਦਿਆਂਗੇ ਤੇ ਕੋਈ ਡਾਕੂਮੈਂਟ ਹੈ ਜਾਂ ਦੇ ਸਕਦੇ ਹਾਂ ਜਿਹੜਾ ਜਾਰੀ ਕਰ ਸਕਦੇ, ਜਿਹਦੇ ਨਾਲ ਪਤਾ ਲੱਗੇ ਕਿ ਤੁਸੀਂ ਵਾਕਈ Real ਆਈਡੀ ਲੈਣ ਵਾਲੀ ਜਿਹੜੀ ਲਾਈਨ ਆ ਉਹਦੇ ਵਿੱਚ ਤੁਸੀਂ ਲੱਗੇ ਹੋਏ ਹੋ। ਸੋ ਇਸ ਤਰ੍ਹਾਂ ਬਹੁਤ ਜਿਹੜੀ ਬੜੀ ਬੜੀ ਵੱਡੀ ਤੇ ਡਿਟੇਲਡ ਰਿਪੋਰਟ ਆ। ਉਹ ਕਹਿੰਦੇ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਕੁਝ ਸੌ ਲੋਕਾਂ ਨੇ ਨਿਊ ਜਰਸੀ ਦੇ ਵਿੱਚ ਖਾਸ ਕਰਕੇ ਉਹਨਾਂ ਨੇ ਅ, ਜਿਹੜਾ Real ਆਈਡੀ ਦੀ ਐਪਲੀਕੇਸ਼ਨ ਦਿੱਤੀ ਸੀਗੀ ਤੇ ਅੱਸੀ ਪਰਸੈਂਟ ਉਹ ਲੋਕ ਸੀਗੇ ਜਿਨ੍ਹਾਂ ਨੇ ਲਾਇਸੈਂਸ ਲੈ ਲਿਆ, ਪਰ ਉਹਨਾਂ ਨੇ ਕਦੇ ਵੀ Real ਆਈਡੀ ਦਾ ਜਿਹੜਾ ਅ, ਬਿੰਦੂ ਸੀਗਾ, ਜਿਹੜਾ ਕਾਲਮ ਸੀਗਾ, ਉਹਦੇ ਕਦੇ ਕਲਿੱਕ ਹੀ ਨਹੀਂ ਕੀਤਾ ਸੀਗਾ ਇਸ ਤੋਂ ਪਹਿਲਾਂ ਜੀ।
ਜੀ।